ਨਸ਼ਾ ਖਿਲਾਫ ਸ਼ੁਰੂ ਕੀਤੇ ਗਏ ਯੁੱਧ ਨਸ਼ਾ ਵਿਰੁੱਧ ਨੂੰ ਅੱਗੇ ਤੋਰਦੇ ਹੋਏ ਥਾਣਾ ਮਜੀਠਾ ਰੋਡ ਦੀ ਇਲਾਕਾ ਫਤਿਹਗੜ੍ਹ ਚੂੜੀਆਂ ਰੋਡ ਨਿਰੰਕਾਰੀ ਕਲੋਨੀ ਦੇ ਵਿੱਚ ਨਸ਼ਾ ਤਸਕਰ ਰਕੇਸ਼ ਉਰਫ ਕੇਸ਼ੀ, ਜਿਸ ਦੇ ਉੱਤੇ ਪਹਿਲਾਂ ਤੋਂ 6 ਮੁਕੱਦਮੇ ਦਰਜ ਨੇ, ਤਾਂ ਉਸ ਦੀ ਜਾਇਦਾਦ ਨੂੰ ਜਿਹੜਾ ਕਿ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਅੱਜ ਢਾਹ ਦਿੱਤਾ ਗਿਆ। ਇਹਨਾਂ ਪਰਚਿਆਂ ਦੇ ਵਿੱਚ ਐਨਡੀਪੀਐਸ ਐਕਟ ਦੇ 4, ਇੱਕ ਆਬਕਾਰੀ ਐਕਟ, ਇੱਕ ਅਪਰਾਧ ਅਤੇ ਲੁੱਟਖੋਹ ਸੰਬੰਧੀ ਦਰਜ ਹੈ। ਸੋ ਲੰਬੇ ਸਮੇਂ ਤੋਂ ਨਸ਼ਾ ਤਸਕਰੀ ਦਾ ਕੰਮ ਕਰ ਰਿਹਾ ਸੀ ਤੇ ਅੱਜ ਇਸ ਨਸ਼ਾ ਤਸਕਰ ਦਾ ਮਕਾਨ ਜ਼ਿਲ੍ਹਾ ਪ੍ਰਸ਼ਾਸਨ ਨੇ ਢਾਹ ਦਿੱਤਾ।
ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਜਿਹੜਾ ਕੈਂਪੇਨ ਛੇੜੀ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ 'ਚ ਜਿਹੜੇ ਇਲੀਗਲੀ ਅਕਵਾਇਰਡ ਡਰੱਗ ਮਨੀ ਨਾਲ ਅਕਵਾਇਰਡ ਪ੍ਰਾਪਰਟੀਆਂ ਨੇ ਔਰ ਜਿਹੜੀਆਂ ਇਲੀਗਲ ਨੇ, ਉਹਨਾਂ ਨੂੰ ਮਿਊਨਿਸਪਲ ਅਥਾਰਟੀਜ਼ ਵੱਲੋਂ ਡੈਮੋਲੀਸ਼ਨ ਦੇ ਆਰਡਰ ਕੀਤੇ ਜਾਂਦੇ ਨੇ ਔਰ ਸਪੈਸ਼ਲੀ ਡਰੱਗ ਸਮਗਲਰਸ ਨੇ।
ਭਾਈ, ਪਿੱਛੇ ਕਰ ਮਾੜਾ ਜਿਹਾ ਕੈਮਰਾ, ਤੂੰ ਜ਼ੂਮ ਕਰਦਾ।
ਉਹਦੇ 'ਚ ਪਹਿਲਾਂ ਵੀ ਜਿਹੜੀਆਂ ਇਹ 8 ਹੋ ਚੁੱਕੀਆਂ ਡੈਮੋਲੀਸ਼ਨਸ ਅੰਮ੍ਰਿਤਸਰ ਕਮਿਸ਼ਨਰੇਟ 'ਚ, ਇਹ ਨੌਵੀਂ ਹੈਗੀ ਹੈ। ਇਹ 'ਚ ਵੀ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਆਰਡਰ ਕੀਤੇ ਡੈਮੋਲੀਸ਼ਨ ਦੇ। ਸਾਡੇ ਤੋਂ ਫੋਰਸ ਮੰਗੀ ਗਈ ਹੈ, ਅਸੀਂ ਫੋਰਸ ਪ੍ਰੋਵਾਈਡ ਕੀਤੀ ਹੈ। ਇਹ ਰਕੇਸ਼ ਕੇਸ਼ੀ ਹੈਗਾ, ਇੱਕ ਬੜਾ ਨੋਟੋਰੀਅਸ ਸਮਗਲਰ ਜਿਹੜਾ ਹੈਗਾ, ਡਰੱਗ ਸਪਲਾਇਰ ਕਹਿ ਸਕਦੇ ਹਾਂ। ਇਹਦੇ ਖਿਲਾਫ 5 ਮੁਕੱਦਮੇ ਦਰਜ ਨੇ ਔਰ ਜਿਹੜੇ ਇਹਦੇ 'ਚ ਐਨਡੀਪੀਐਸ ਤੇ ਆਰਗੇਨਾਈਜ਼ ਕ੍ਰਾਈਮ ਦੇ, ਇੱਕ ਐਕਸਾਈਜ਼ ਐਕਟ ਦਾ ਔਰ ਇੱਕ ਪ੍ਰੀਵੈਂਟਿਵ ਐਕਸ਼ਨ ਵੀ ਇਹਦੇ ਖਿਲਾਫ ਲਿਆ ਗਿਆ। ਇਹਦੇ 'ਚ ਮੈਂ ਦੱਸਣਾ ਚਾਹੂੰਗਾ ਕਿ 3 ਮੁਕੱਦਮੇ ਜਿਹੜੇ ਆ ਉਹ ਮਜੀਠਾ ਰੋਡ ਥਾਣੇ ਦੇ ਆ, ਉਹ 'ਚ ਵੀ ਡਰੱਗ ਤੇ ਕੁਝ ਡਰੱਗ ਮਨੀ ਬਰਾਮਦ ਹੋਈ ਹੈ ਔਰ ਜਲੰਧਰ ਕਮਿਸ਼ਨਰੇਟ ਦੇ ਵਿੱਚ ਵੀ ਡਿਵੀਜ਼ਨ ਨੰਬਰ 1 ਦੇ ਵਿੱਚ ਵੀ ਪਰਚਾ ਦਰਜ ਹੈ ਔਰ ਇਸ ਤੋਂ ਇਲਾਵਾ ਸ਼ਰਾਬ ਦਾ ਵੀ ਹੈ। ਔਰ ਆਰਗੇਨਾਈਜ਼ ਕ੍ਰਾਈਮ ਜਿਹੜਾ ਹੈ ਕਿ ਬਾਰ-ਬਾਰ ਜਿਹੜਾ ਮੁਲਜ਼ਮ ਕ੍ਰਾਈਮ ਦੇ ਵਿੱਚ ਉਹਦੀ ਸ਼ਮੂਲੀਅਤ ਆਉਂਦੀ ਹੈ, ਉਹਦੇ ਖਿਲਾਫ ਵੀ ਨਵੀਂ ਬੀਐਨਐਸ ਦੇ ਤਹਿਤ ਕਾਰਵਾਈ ਕੀਤੀ ਗਈ ਹੈ। ਹੁਣ ਇਸ ਟਾਈਮ ਇਹ ਬੇਲ ਤੇ ਹੈ ਔਰ ਮੈਂ ਇਸ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਕਾਨੂੰਨ ਦੇ ਹੱਥ ਲੰਬੇ ਨੇ ਔਰ ਜਿਹੜਾ ਇਹ ਨਸ਼ੇ ਦਾ ਵਪਾਰ ਕਰਦੇ ਆ ਜਾਂ ਇਹੋ ਜਿਹੇ ਕੰਮਾਂ 'ਚ ਜਿਹਨਾਂ ਦੀ ਸ਼ਮੂਲੀਅਤ ਹੈ, ਉਹਨਾਂ ਨੂੰ ਇਹ ਸਖਤ ਵਾਰਨਿੰਗ ਹੈ ਕਿ ਅਲਟੀਮੇਟਲੀ ਇਹਦਾ ਹਸ਼ਰ ਇਹੀ ਹੁੰਦਾ ਹੈ। ਔਰ ਮਿਹਨਤ ਕਰਨ ਬੱਚੇ ਸਾਡੇ ਯੰਗਸਟਰਸ ਔਰ ਡਰੱਗਸ ਤੋਂ ਦੂਰ ਰਹਿਣ, ਕਿਉਂਕਿ ਮਿਹਨਤ ਦੀ ਕਮਾਈ ਦੇ ਵਿੱਚ ਹੀ ਬਰਕਤ ਹੈ। ਸੋ ਮੈਂ ਇਹੀ ਤੁਹਾਡੇ ਰਾਹੀਂ ਇਹ ਮੈਸੇਜ ਦੇਣਾ ਚਾਹੁੰਦਾ।
ਸਰ, ਇਹ ਕਾਫੀ ਲੰਮੇ ਸਮੇਂ ਤੋਂ ਇਹ ਸਿਲਸਿਲਾ ਚੱਲ ਰਿਹਾ ਹੈ, ਇਹ ਜਿਹੜਾ ਕਾਰਪੋਰੇਸ਼ਨ ਦਾ ਜਿਹੜਾ ਪੀਲੇ ਪੰਜੇ ਦਾ, ਨਾਲ ਤੁਹਾਡੇ ਵੱਲੋਂ ਵੀ ਕਾਰਵਾਈ ਕੀਤੀ ਜਾ ਰਹੀ ਹੈ। ਸਰ, ਗਿਰਾਵਟ ਕਿੰਨੀ ਕੁ ਆਈ ਹੈ ਇਸ ਚੀਜ਼ ਦੇ ਵਿੱਚ? ਤੁਸੀਂ ਦੇਖ ਰਹੇ ਹੋ ਕਿ ਹੋਰ ਲੋਕ ਜਿਹੜੇ ਨੇ ਹੁਣ ਕਿਤੇ ਨਾ ਕਿਤੇ ਜਿਹੜੇ ਨਸ਼ਾ ਤਸਕਰ ਨੇ ਉਹ ਬੈਕਫੁੱਟ ਹੋ ਗਏ ਨੇ ਇਸ ਚੀਜ਼ ਤੋਂ। ਕਿੰਨੀ ਕੁ ਗਿਰਾਵਟ ਆਈ ਹੈ ਕਿ ਲੋਕ ਹੁਣ ਇਹ ਕੰਮ ਨਹੀਂ ਕਰ ਰਹੇ ਹੈਗੇ?
ਦੇਖੋ, ਅਸੀਂ ਦੋ ਪ੍ਰੋਂਗ ਸਟ੍ਰੈਟਜੀ ਤੇ ਕੰਮ ਕਰ ਰਹੀ ਹੈ ਗਵਰਨਮੈਂਟ। ਸਪਲਾਈ ਚੇਨ ਜਿਹੜੀ ਤੋੜੀ ਜਾ ਰਹੀ ਹੈ, ਵੱਡੀਆਂ ਰਿਕਵਰੀਆਂ ਹੁੰਦੀਆਂ, ਤੁਸੀਂ ਦੇਖਦੇ ਹੀ ਹੋ, ਜਿਹੜੀਆਂ ਅਕ੍ਰੋਸ ਬਾਰਡਰ ਵੀ ਵੱਡੀਆਂ ਰਿਕਵਰੀਆਂ ਕਮਿਸ਼ਨਰੇਟ ਅੰਮ੍ਰਿਤਸਰ 'ਚ ਵੀ ਕੀਤੀਆਂ।